ਵਾਰ ਕਿਤੇ ਲਗਾਉ। ਮਲਾ ਦਾ ਕੰਮ ਕਰਦਾ ਮੈਂ। ਤੇ ਜੇ 3 ਮਹੀਨੇ ਚੁੱਕੇ ਆਪਣਾ ਪੁੱਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚਲੇਗੀ। ਦੋ ਕਿਸ਼ਤਾਂ ਦੇ ਕੋਈ ਇੱਕ ਛੋਟੀ ਹੈ। ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ। ਇਹ ਕਿਸ਼ਤੀ ਕਦੋਂ ਮੰਗ ਸਕਦੇ? ਇਹ ਲਗਭਗ 8-9 ਮਹੀਨਾ ਹੋ ਗਿਆ ਜੀ ਨੂੰ ভাই। ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਵਜੇ ਚੱਲ ਪੈਂਦੀ ਹੈ। ਤੇ ਸਾਮੀ 6:00 ਵਜੇ ਤੱਕ। ਹਾਂਜੀ। ਜੇ ਕੋਈ ਉਧਰ ਬਿਮਾਰ ਬੂਮਰ ਹੋ ਜਾਏ ਤੇ ਫਿਰ ਉਹ ਕੀ ਹਾਲ ਹੈ? ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ। ਹਾਲਾਤ ਤੇ ਮਾੜੇ ਇਹ ਤੁਹਾਨੂੰ ਪਤਾ ਹੀ ਹੈ ਜੀ। ਪੱਕਾ ਪੁਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ ਤਿੰਨ ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣਾ ਦਾ ਨਹੀਂ ਪਾਰ ਹੁੰਦਾ ਜੀ ਇਹ 7 ਪਿੰਡ ਹੈ ਜੀ ਕਿਸਾਨ ਫਿਰ ਹੁਣ ਫਸਲ ਫੁੱਸਲ ਤੇ ਪੱਕਣੀ ਨਹੀਂ ਜੇ ਉਹ ਫਸਲ ਮੁਰ ਕੇ ਪੱਕੇ ਕੋਦੋਂ ਬ੍ਰਿਜ ਲੱਗ ਜਾਏ ਪੁਲ ਫਿਰ ਬੰਨ ਚ ਗਿਆ ਜੀ ਪੁਲ ਬਣ ਤੇ ਵਧੀਆ ਗੱਲ ਹੈ ਜੀ ਮੈਂ ਨਾਮ ਸ਼ਿਵਾਨੀ ਲਾਕਾ ਡਾ ਪ੍ਰਿਆਲ ਪਿੰਡ ਬੜਾ ਹੀ ਓਖਾ ਭਰਾਵਾ ਦੇਖ ਲੋ ਤੁਹਾਡੇ ਸਾਹਮਣੇ ਹੀ ਆ ਆਹ ਜਾਂਚ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆਹ ਦਾ ਪਹਾੜਾ ਮੋੜਾ ਇਹ ਚਾਪ ਕਰੇ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਭੇਜ ਲੈਨੇ ਆ ਹੁਣ ਇਹ 3-4 ਮਹੀਨੇ ਹੱਟ ਲੈ ਕਿੰਨੇ ਓਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਇਹ ਘਰ ਆਨਲਾਈਨ ਕਲਾਸ ਲਾਈਦੇ نیٹਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬੋਧ ਬੁੜਾ ਹਾਲ ਹੋਏਗਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਅੱਲਾਹ ਹੱਦ ਮੈਂ ਮੇਰੀ ਜ਼ਮੀਨ ਹੈ ਇਹ ਸਾਰੀ ਇਥੋਂ ਰੋੜ ਦੇ ਕੰਨੇ ਕੰਨੇ ਲੱਗਦੀ ਐ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਐ ਪਰ ਅਸੀਂ ਕਸੀਏ ਨੂੰ ਵੀ ਕਦੀ ਅਜੇ ਤੱਕ ਕੁਛ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਤਾਂ ਅੱਖਾਂ ਬੰਦ ਕੀਤੀ ਆ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਯਾਰਾ ਹੈਗਾ ਆਪਣਾ ਤੇ ਸਾਨੂੰ ਹੁਣ ਵੀ ਵਾਜ ਇਧਰ ਫੇਰਾਮ ਲਗਾਣਾ ਕਹਿੰਦੇ ਯਾਰ ਅਜੇ ਬੀੜੀ ਪਈ ਐ ਨਾ ਚਲੋ ਦੇਖ ਕੇ ਆਈਏ ਇੱਥੇ ਥੋੜਾ ਬਹੁਤਾ ਬਹੁ ਬੁਰੀ ਹਾਲਤ ਐ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਤੇ ਕੁਛ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਤੇ ਆਣਗੇ ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟਜ ਹੋ ਰਿਹਾ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿਤੇ ਕਿੰਨੀ ਪ੍ਰੋਬਲਮ ਦੇ ਪੰਪ ਖਾਲੀ ਪਈ ਨੇ ਸਰਕਾਰ ਕਿਉਂ ਇਹ ਪਾਣੀ ਵੇਸਟ ਹੋ ਜਾਂਦਾ ਸਰ ਇਹਨੂੰ ਕਿਉਂ ਨਹੀਂ ਪਿਊਰੀਫਾਈ ਕਰਦੀ ਤਰਿਆ ਦੇ ਕਾਫੀ 25 ਦੀ ਪਿੰਡ ਬੰਦੇ ਮੇਰੇ ਖਿਆਲ ਨਾਲ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਉਹ ਬਮਿਆਲ ਸਾਈਡ ਦੇ ਨੂਰ ਜਾਮਲ ਸਿੰਘ ਵਾਲੀ ਕੁੜੀ ਦੇ ਉੱਪਰ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਮੈਨੂੰ ਜਦੋਂ ਦਾ ਇੱਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁਲ ਪੰਦਾ ਚੁੱਕਿਆ ਜਾਂਦਾ ਪੰਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਬਰਾਜਨੀਤੀ ਖੇਲਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਧਰ ਦੀ ਵਾਪਸੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਹੈ ਇਸ ਇਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓਖਾ ਸੁਖਾ ਰਾਤ ਨੀ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇੱਧਰ ਇਹੀ ਆ ਜੀ ਇਹਦੇ ਪੁਲ ਬੰਨਣਾ ਚਾਹੀਦਾ ਇੱਧਰ ਜੀ ਉਹਦੇ ਉੱਤੇ ਤਾਂ ਓਖਾ ਹੀ ਆ ਜੀ ਪਰ ਪਾਣੀ ਜਿਆਦਾ ਚੜ ਜਾਵੇ ਤੇ ਬੱਚੇ ਤੇ ਫਿਰ ਰਹਿਣਾ ਇੱਧਰ ਹੀ ਦੱਕ ਦੇਣਾ ਓਕੇ ਆ ਬਹੁਤ ਸੁਧਾਰ ਮਾੜੇ ਆ ਜੀ ਤੋ ਕਿੱਧਾ ਜਾ ਸਕਦਾ ਕੋਈ ਕਿਤੇ ਵੀ ਨਹੀਂ ਜਾ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉੱਦਾਂ ਕਿੱਧਾ ਜਾ ਸਕਦਾ ਇਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤੋ ਕੋਈ ਵੀ ਨਹੀਂ ਇੱਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂਜੀ ਪੁਲ ਓਖਾ ਹੀ ਹੈ ਜੀ ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਇਹ ਫੈਦਾ ਵਾ ਜੀ ਤੇ ਮਾ ਮਾੜੇ ਹੀ ਹਾਲਤਾ